ਸ਼ੇਅਰ ਬਾਜ਼ਾਰ 'ਚ ਲਗਾਤਾਰ ਉਛਾਲ ਵੇਖਣ ਨੂੰ ਮਿਲ ਰਿਹਾ ਹੈ। sensex 27,000 ਤੋਂ ਪਾਰ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ nifty 8076 ਅੰਕਾਂ ਤੇ ਪਹੁੰਚਿਆ ਹੈ। ਬੀਤੇ ਦਿਨ ਵੀ sensex ਅਤੇ nifty ਦੇ ਵਿੱਚ ਉਛਾਲ ਵੇਖਣ ਨੂੰ ਮਿਲਿਆ ਸੀ। ਮੋਦੀ ਸਰਕਾਰ ਦੇ ਫੈਸਲਿਆਂ ਦਾ ਅਸਰ ਸ਼ੇਅਰ ਬਾਜ਼ਾਰ ਤੇ ਵੇਖਣ ਨੂੰ ਮਿਲ ਰਿਹਾ। ਰਿਕਾਰਡ ਪੱਧਰ ਤੇ ਪਹੁੰਚਿਆ ਸ਼ੇਅਰ ਬਾਜ਼ਾਰ। sensex 27,000 ਤੋਂ ਪਾਰ ਪਹੁੰਚ ਗਿਆ। ਇਸ ਦੇ ਨਾਲ nifty 8076 ਅੰਕਾਂ ਤੇ ਪਹੁੰਚਿਆ ਹੈ। ਬੀਤੇ ਦਿਨ sensex 26,852 ਤੇ ਪਹੁੰਚਿਆ ਸੀ ਅਤੇ nifty 8020 ਅੰਕਾਂ ਤੇ ਪਹੁੰਚਿਆ ਸੀ। ਗੌਰਵ ਖੋਸਲਾ, ABP Sanjha ਪੱਤਰਕਾਰ, ਸਾਡਾ ਫੋਨ ਲਾਈਨ ਤੇ ਜੁੜੇ ਹੋਏ ਨੇ। ਜੀ ਗੌਰਵ, ਮੋਦੀ ਸਰਕਾਰ ਦੇ ਫੈਸਲੇ ਦਾ ਅਸਰ ਵੇਖਣ ਨੂੰ ਮਿਲ ਰਿਹਾ ਸ਼ੇਅਰ ਬਾਜ਼ਾਰ ਤੇ?
ਜੀ ਬਿਲਕੁਲ ਅਰਸ਼, ਦੇਖੋ ਲਗਾਤਾਰ ABP Sanjha ਆਪਣੇ ਦਰਸ਼ਕਾਂ ਨੂੰ ਦੱਸ ਰਿਹਾ ਹੈ ਕਿ ਬਾਜ਼ਾਰ 'ਚ ਚੰਗੇ ਦਿਨਾਂ ਦੀ ਸ਼ੁਰੂਆਤ ਲਗਭਗ ਹੋ ਚੁੱਕੀ ਹੈ। ਤੁਸੀਂ ਦੇਖਿਆ ਕਿ ਮੋਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਬਾਜ਼ਾਰ ਨੇ ਨਵੀਆਂ ਉਚਾਈਆਂ ਛੂਹੀਆਂ। FII ਦੀ ਨਿਵੇਸ਼ਕਾਂ, ਜਿਹੜੇ ਵਿਦੇਸ਼ੀ ਨਿਵੇਸ਼ਕ ਹੈ, ਉਹਨਾਂ ਦੀ ਖਰੀਦਦਾਰੀ 'ਚ ਲਗਾਤਾਰ ਵਾਧਾ ਹੋਇਆ। ਅੱਜ ਕੱਲ੍ਹ ਵੀ ਬਾਜ਼ਾਰ 'ਚ ਜ਼ੋਰਦਾਰ ਤੇਜ਼ੀ ਦੇਖੀ ਗਈ, ਰਿਕਾਰਡ ਲੈਵਲ ਤੇ ਪਹੁੰਚਿਆ sensex ਤੇ nifty. ਅੱਜ ਵੀ ਬਾਜ਼ਾਰ ਦੀ ਸ਼ੁਰੂਆਤ ਹੋਈ, ਉਸ ਵੇਲੇ ਵੀ ABP Sanjha ਨੇ ਸਭ ਤੋਂ ਪਹਿਲਾਂ ਦੱਸਿਆ ਕਿ ਬਾਜ਼ਾਰ ਨੇ ਜਿਹੜੇ ਨਵੇਂ ਪੱਧਰ ਹੈ ਉਹ ਬਣਾ ਲਏ ਨੇ, ਲੇਕਿਨ ਲਗਾਤਾਰ ਬਾਜ਼ਾਰ 'ਚ ਤੇਜ਼ੀ ਦਾ ਸਿਲਸਿਲਾ ਹੋ ਜਾਰੀ ਹੈ। ਦੇਖੋ ਕੱਲ੍ਹ ਜਦ ਜਾਪਾਨ ਦੇ PM ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੁਲਾਕਾਤ ਹੋਈ, ਉਸ ਤੋਂ ਕਈ MOU sign ਹੋਏ, ਲਗਭਗ 2 ਕਰੋੜ ਅਰਬ ਡਾਲਰ ਦਾ ਨਿਵੇਸ਼ ਹੋਏਗਾ ਭਾਰਤ ਵਿੱਚ। ਉਹਦਾ ਸਿੱਧਾ ਅਸਰ ਹੈ ਜਿਹੜਾ ਭਾਰਤੀ ਸ਼ੇਅਰ ਬਾਜ਼ਾਰ 'ਚ ਦੇਖਣ ਨੂੰ ਮਿਲਿਆ। ਹਾਲਾਂਕਿ ਕੱਲ੍ਹ ਹੀ ਅਸੀਂ ਇਹ ਰਿਪੋਰਟ ਦਿੱਤੀ ਸੀਗੀ ਕਿ ਅੱਜ ਵੀ ਬਾਜ਼ਾਰ 'ਚ ਤੇਜ਼ੀ ਦਾ ਸਿਲਸਿਲਾ ਜਾਰੀ ਰਹਿ ਸਕਦਾ ਹੈ। ਹੋ ਸਕਦਾ ਹੈ ਕਿ ਨਿਵੇਸ਼ਕਾਂ ਨੇ ਇੱਕ ਅੱਛਾ ਖਾਸਾ ਮੁਨਾਫਾ ਕਮਾਇਆ ਹੋਵੇ, ਕਿਉਂਕਿ ਬਾਜ਼ਾਰ ਦੀ ਜਿਹੜੀ ਚਾਲ ਹੈ ਉਹ ਲਗਾਤਾਰ ਲਗਾਤਾਰ ਵੱਧ ਰਹੀ ਹੈ। ਸੈਂਟੀਮੈਂਟਸ ਕਾਫੀ ਮਜ਼ਬੂਤ ਹੋ ਚੁੱਕੇ ਨੇ, ਫੰਡਾਮੈਂਟਲਸ ਕਾਫੀ ਮਜ਼ਬੂਤ ਹੋ ਚੁੱਕੇ ਨੇ। ਜੇ ਗੱਲ ਕਰਾਂ GDP numbers ਦੀ ਤੇ 2.5 ਸਾਲਾਂ ਦੇ ਉੱਪਰਲੇ ਪੱਧਰ ਤੇ ਪਹੁੰਚ ਚੁੱਕੀ ਹੈ। ਇਸ ਤੋਂ ਇਲਾਵਾ ਸਰਕਾਰ ਦੀ ਜਨ ਧਨ ਯੋਜਨਾ ਹੈ ਜਿਹੜੀ, ਉਹ ਕਾਫੀ ਕਾਮਯਾਬ ਨਜ਼ਰ ਆ ਰਹੀ ਹੈ। ਓਵਰਆਲ ਜਿੰਨਾ ਵੀ ਸੈਂਟੀਮੈਂਟਸ ਉਹ ਕਾਫੀ ਸੁਧਰਦਾ ਨਜ਼ਰ ਆ ਰਿਹਾ, ਜਿਸ ਕਰਕੇ ਬਾਜ਼ਾਰ ਨਵੀਆਂ ਉਚਾਈਆਂ ਛੂਹ ਰਿਹਾ।